ਮਿਹਨਤ ਨਾਲ ਬਣਾਇਆ ਹੋਇਆ ਪੈਸਾ ਹੁੰਦਾ, ਚਾਹੁੰਦੇ ਨੇ ਇਹਨੂੰ ਹੋਰ ਡਿਵੈਲਪ ਕਰੀਏ, ਕਿਉਂਕਿ ਬੱਚਿਆਂ ਨੇ ਫੇਰ ਨਹੀਂ ਪੁੱਛਣਾ ਉਹਨੂੰ। ਜੇ ਤੁਸੀਂ ਘਰ ਬਣਾ ਲਏ, ਚਾਰ ਬਣਾ ਲਏ, ਪੰਜ ਬਣਾ ਲਏ, ਤੁਹਾਡੇ ਬੱਚਿਆਂ ਨੇ ਤਾਂ ਤੁਹਾਨੂੰ ਫੇਰ ਨਹੀਂ ਪੁੱਛਣਾ। ਬੜਾ ਵਧੀਆ ਇੱਕ ਉੱਥੇ ਮਤਲਬ ਜਦੋਂ ਜਾਈਦਾ ਸੀ ਉੱਥੇ ਕਹਿੰਦੇ ਨੇ ਹੂ ਕੇਅਰਸ, ਬੱਚੇ ਤੁਹਾਡੇ ਜਦੀ ਕਹਿੰਦੇ ਨੇ ਹੂ ਕੇਅਰਸ। ਤੁਸੀਂ ਕਹਿੰਦੇ ਪੁੱਤ ਮੇਰੀ ਉੱਥੇ 30 ਕਿੱਲੇ ਜ਼ਮੀਨ ਆ, ਮੇਰੀ 40 ਕਿੱਲੇ ਜ਼ਮੀਨ ਆ, ਪੁੱਤ ਮੇਰੇ ਕੋਲ 10 ਕਿੱਲੇ ਜ਼ਮੀਨ ਆ, ਉਹਨੂੰ ਮੈਂ ਵੇਚ ਕੇ ਆਵਾਂ, ਇੱਥੇ ਤੁਹਾਨੂੰ ਦੋ ਘਰ ਲੈ ਸਕਦਾ। ਉਹ ਕਹਿੰਦੇ ਨੇ ਹੂ ਕੇਅਰਸ ਡੈਡੀ, ਮੈਨੂੰ ਤਾਂ ਲੋੜ ਨਹੀਂ, ਮੈਂ ਇੱਥੇ ਪੜ੍ਹ ਲਿਆ, thank you ਤੁਹਾਡਾ, ਤਾਂ ਮੈਨੂੰ ਪੜ੍ਹਾਤਾ, ਬਸ ਹੁਣ ਮੇਰੀ ਤੁਹਾਡੇ ਨਾਲ ਕੋਈ ਹੈਲਪ ਦੀ ਲੋੜ ਨਹੀਂ, ਤੁਸੀਂ ਆਪਣੀ ਜ਼ਮੀਨ ਜਿਹਨੂੰ ਦੇਣੀ ਆ ਦੇ ਦਿਓ। ਬੱਚੇ ਉੱਥੇ ਦੇ ਕਹਿੰਦੇ ਨੇ ਵੀ ਤੁਸੀਂ ਜ਼ਮੀਨ ਜਿਹਨੂੰ ਮਰਜ਼ੀ ਦੇ ਦਿਓ, ਜਿਹਨੂੰ ਮਰਜ਼ੀ ਤੁਸੀਂ ਦਾਨ ਕਰ ਦਿਓ।
ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਮੈਂ Sahib Singh Virk, PiTiC live SP media Punjab ਤੋਂ। ਦੋਸਤੋ, ਇੱਕ ਵਾਰੀ ਫੇਰ ਆਪਾਂ ਆਏ ਆਂਗੇ, ਆਪਣੇ ਨਾਲ ਜੈਪਾਲ ਸਿੰਘ ਪੰਧੇਰ ਨੇ। ਇਹ ਉਹੀ ਨੌਜਵਾਨ ਨੇ ਜਿਹੜੇ ਕੈਨੇਡਾ ਦੀ ਧਰਤੀ ਤੇ ਰਹੇ ਨੇ, ਹਰ ਤਰ੍ਹਾਂ ਦਾ ਕੰਮਕਾਜ ਉੱਥੇ ਕੀਤਾ ਹੈ, ਹਰ ਤਰ੍ਹਾਂ ਦਾ ਜਿਹੜੀ ਮਿਹਨਤ ਕਹਿ ਲਈਏ, ਸਖਤ ਮਿਹਨਤ ਕਹਿ ਲਿਆ ਜਾਂਦਾ ਹੈ, ਹਾਰਡ ਵਰਕ ਵੀ ਕੀਤਾ ਹੈ ਤੇ ਸਮਾਰਟ ਵਰਕ ਵੀ ਕੀਤਾ ਹੈ। ਪਰ ਸਮਾਰਟ ਵਰਕ ਜਿਹੜਾ ਇਹਨਾਂ ਨੇ ਪੰਜਾਬ 'ਚ ਆਣ ਕੇ ਸ਼ੁਰੂ ਕੀਤਾ ਹੈ, ਇੱਥੋਂ ਬਹੁਤ ਜ਼ਿਆਦੀਆਂ ਸੰਭਾਵਨਾਵਾਂ ਨੇ, ਉਮੀਦਾਂ ਨੇ। ਇੱਕ ਵਾਰੀ ਉਹਨਾਂ ਟੁੱਟੇ ਦਿਲਾਂ ਨੂੰ ਵੀ ਧਰਵਾਸ ਜ਼ਰੂਰ ਦੇਣਗੇ ਜੈਪਾਲ ਸਿੰਘ, ਜਿਨ੍ਹਾਂ ਦਾ ਸਨੇਹ ਬਹੁਤ ਜ਼ਿਆਦਾ ਮੋਹ ਹੈ ਇਸ ਮਿੱਟੀ ਨਾਲ, ਜਿਹੜੀ ਇਸ ਦੀ ਖੁਸ਼ਬੂ ਤੋਂ ਬਿਨਾਂ ਕੁਛ ਵੀ ਜਿਨ੍ਹਾਂ ਨੂੰ ਚੰਗਾ ਨਹੀਂ ਲੱਗਦਾ, ਤੇ ਉਹਨਾਂ ਦੇ ਦਿਲ ਨੂੰ ਵੀ ਧਰਵਾਸ ਹੋਏਗੀ, ਸਿੱਖਣ ਨੂੰ ਵੀ ਬਹੁਤ ਕੁਝ ਮਿਲੇਗਾ ਜੈਪਾਲ ਸਿੰਘ ਹੋਰਾਂ ਤੋਂ। ਜੈਪਾਲ ਸਿੰਘ ਜੀ, ਸਵਾਗਤ ਹੈ ਜੀ।
ਧੰਨਵਾਦ ਵੀਰ ਜੀ ਬਹੁਤ ਬਹੁਤ ਤੁਹਾਡਾ ਇੱਥੇ ਪਹੁੰਚਣ ਲਈ।
ਜੀ ਜੈਪਾਲ ਸਿੰਘ, ਇੱਕ ਪਹਿਲਾਂ ਇਹ ਦੱਸੋ ਤੁਹਾਡਾ ਕੈਨੇਡਾ ਦਾ ਤਜਰਬਾ ਕਿ ਉੱਥੇ ਸੁਣਨ ਦੇ ਵਿੱਚ ਆਇਆ, ਕਹਿੰਦੇ ਜਿਹੜੀ ਪ੍ਰਾਪਰਟੀ ਖਰੀਦੀ ਜਾਂਦੀ ਹੈ ਉਸ ਦੇ ਉੱਤੇ ਵੀ ਕਾਫੀ ਜ਼ਿਆਦਾ ਸਖਤ ਨਿਯਮ ਹੁੰਦੇ ਨੇ। ਉਹ ਪ੍ਰਾਪਰਟੀ ਨੂੰ ਬੰਦਾ ਇੱਥੋਂ ਵਾਂਗ ਨਹੀਂ ਸਮਝ ਸਕਦਾ ਕਿ ਉਸਨੇ ਖਰੀਦ ਲਈ ਹੈ ਤੇ ਉਹ ਮਾਲਕ ਹੈ, ਮਾਲਕ ਸਰਕਾਰ ਰਹਿੰਦੀ ਹੈ। ਇਹ ਕਿਸ ਤਰ੍ਹਾਂ ਦਾ ਸਿਸਟਮ ਉੱਥੇ?
ਸਰ, ਉੱਥੇ ਜ਼ਮੀਨ ਖਰੀਦਣ ਦੀ ਜ਼ਰੂਰਤ ਤਾਂ ਮਤਲਬ ਬਹੁਤ ਘੱਟ ਲੋਕਾਂ ਨੂੰ ਪੈਂਦੀ ਹੈ। 1-2% ਲੋਕ ਨੇ ਜਿਹੜੇ ਕਹਿੰਦੇ ਨੇ ਵੀ ਸਾਨੂੰ ਜ਼ਮੀਨ ਖਰੀਦਣੀ ਆ ਅਸੀਂ, ਜਿਹੜੇ ਵੈਲ ਆਫ ਨੇ, ਜਿਹੜੇ ਪ੍ਰਾਪਰਟੀ 'ਚ ਕੰਮ ਕਰਦੇ ਨੇ। ਉਦੋਂ ਬਿਨਾਂ ਤੁਹਾਨੂੰ ਘਰ ਲੈਣਾ ਇੱਕ ਸਿਰਫ, ਉਹਦੇ ਕਿੰਨੇ ਬਾਏ ਕਿੰਨੇ ਦਾ ਜਿਹੜਾ ਘਰ ਹੈ ਉਹ ਲੋਕ ਖਰੀਦਦੇ ਨੇ।
ਜੀ ਹਾਂ
ਉਹ ਸ਼ੁਰੂ ਹੁੰਦਾ ਤੁਹਾਡਾ ਸਿਸਟਮ 2 ਬੈੱਡਰੂਮ ਤੋਂ। ਪਹਿਲਾਂ ਤੁਸੀਂ ਜਾਂਦੇ ਹੋ, ਤੁਹਾਡੇ ਨਾਲ ਤੁਹਾਡੇ ਮਾਂ-ਬਾਪ ਜਾਂਦੇ ਨੇ, ਜਾਂ ਤੁਸੀਂ ਇਕੱਲੇ ਜਾਂਦੇ ਹੋ। ਜਾ ਕੇ ਤੁਸੀਂ 2 ਬੈੱਡਰੂਮ ਦਾ ਘਰ ਲੈਂਦੇ ਹੋ, ਆ ਕੇ ਤੁਸੀਂ ਵਿਆਹ ਕਰਾਉਂਦੇ ਹੋ ਜਾਂ ਉੱਥੇ ਕਰਾਉਂਦੇ ਹੋ, ਤੁਹਾਡੇ ਵਾਈਫ ਤੁਹਾਡੇ ਨਾਲ ਸ਼ਿਫਟ ਹੁੰਦੇ, 2 ਰੂਮ ਤੁਹਾਡੇ ਕੋਲ ਹੁੰਦੇ ਨੇ। ਫਿਰ ਤੁਹਾਡੇ ਉਦੋਂ ਬਾਅਦ 'ਚ ਫਾਦਰ ਮਦਰ ਤੁਹਾਡੇ ਆਉਣ, ਤੁਹਾਡੇ ਸੱਸ ਸਹੁਰਾ ਆਉਣ, ਕਿਸੇ ਨੇ ਇੱਕ ਪਰਿਵਾਰ ਨੇ ਆਉਣਾ, ਫਿਰ ਤੁਹਾਡਾ ਸੈਕਿੰਡ ਰੂਮ ਯੂਜ਼ ਹੁੰਦਾ ਲਾਈਫ ਦਾ।
ਜੀ
ਫਿਰ ਉਦੋਂ ਬਾਅਦ ਤੁਹਾਡੇ ਬੱਚੇ ਹੁੰਦੇ ਨੇ, ਜਿਹੜੇ ਉੱਥੋਂ ਦੇ ਜੰਮਪਲ ਬੱਚੇ ਨੇ, ਉਹ ਕਦੇ ਤੁਹਾਡੇ ਨਾਲ ਨਹੀਂ ਸ਼ੇਅਰ ਕਰ ਸਕਦੇ ਬੈੱਡਰੂਮ।
ਹੂੰ
ਉਹ ਕਹਿੰਦੇ ਨੇ ਮੇਰਾ ਆਪਣਾ ਬੈੱਡਰੂਮ ਚਾਹੀਦਾ।
ਠੀਕ ਹੈ।
ਫਿਰ ਤੁਹਾਨੂੰ ਉਹਨਾਂ ਵਾਸਤੇ ਵੱਡਾ ਘਰ ਲੈਣਾ ਪੈਂਦਾ। ਜਿਹੜੀਆਂ ਕਿਸ਼ਤਾਂ ਤੁਸੀਂ ਪਿੱਛੇ ਤਾਰੀਆਂ ਹੁੰਦੀਆਂ ਨੇ, ਉਨੀਆਂ ਕੁ ਹੋਰ ਪੈ ਕੇ ਵਿੱਚ ਪੈਸੇ ਪੈ ਕੇ ਤੁਸੀਂ 3 ਬੈੱਡਰੂਮ ਦਾ ਘਰ ਲੈ ਲੈਂਦੇ ਹੋ। ਹੌਲੇ ਹੌਲੇ ਲਾਈਫ ਦੇ ਵਿੱਚ ਤੁਹਾਡੇ ਫਾਦਰ ਮਦਰ ਨੇ ਉੱਥੇ ਰਹਿਣਾ, ਸਾਰਿਆਂ ਰਹਿਣਾ। ਫਿਰ ਹੌਲੇ ਹੌਲੇ ਤੁਸੀਂ ਲਾਈਫ ਦੇ ਵਿੱਚ ਜਿਹੜੇ ਸਕਸੈਸਫੁਲ ਲੋਕ ਕਹਿੰਦੇ ਨੇ ਵੀ ਅਸੀਂ ਸਕਸੈਸਫੁਲ ਆ, ਉਧਰ ਜਿਹੜੀ ਭਾਸ਼ਾ ਉਹਨਾਂ ਦੀ, ਉਹ ਜਿਹੜਾ 5 ਬੈੱਡਰੂਮ ਦਾ ਘਰ ਜਿਹੜਾ ਪੇ ਆਫ ਕਰ ਲੈਂਦਾ ਲਾਈਫ ਦੇ ਵਿੱਚ ਕਿਸ਼ਤਾਂ ਭਰ ਭਰ ਕੇ, ਉਹ ਕਹਿੰਦਾ ਵੀ ਹਾਂ ਮੈਂ ਵੈਲ ਆਫ ਆ। ਕਿਉਂਕਿ ਜਿਹਨੇ ਲੈ ਵੀ ਲਿਆ ਘਰ, ਉਹਨੇ ਪੇ ਵੀ ਕਰਤਾ, ਉਹਨੇ ਵੀ ਤਰੱਕੀ ਕਰਨੀ ਹੈ ਜੀ। ਉਹ ਤੋਂ ਦੁਬਾਰੇ ਮੌਰਗੇਜ ਲੈ ਲੈਂਦਾ, ਦੁਬਾਰੇ ਮੌਰਗੇਜ ਲੈ ਕੇ ਇੱਕ ਹੋਰ ਘਰ ਲੈ ਲੈਂਦਾ, ਉਹ ਘਰ ਲੈ ਕੇ ਉਹਨੂੰ ਕਿਸ਼ਤਾਂ 'ਤੇ ਚਾੜ੍ਹ ਦਿੰਦਾ। ਮੇਰਾ ਵੀ ਘਰ ਹੈਗਾ ਉੱਧਰ, ਮੈਂ ਵੀ ਆਪਣਾ ਘਰ ਲਿਆ ਸੀ, ਉਨਾ ਕੁ ਕਿਸ਼ਤ ਆਈ ਜਾਂਦੀ ਆ, ਉਹ ਜਿਹੜਾ ਪੇ ਆਫ ਕਰੀ ਜਾਂਦਾ, ਕੁਛ ਥੋੜ੍ਹੇ ਬਹੁਤ ਪੈਸੇ ਜਿੰਨੇ ਕੁ ਮੈਨੂੰ ਇੱਧਰੋਂ ਭੇਜਣੇ ਪੈਂਦੇ ਨੇ ਮੈਂ ਇੱਧਰੋਂ ਭੇਜ ਦਿੰਦਾ। ਪਰ ਉਸ ਚੀਜ਼ ਦੀ ਮੈਨੂੰ ਲੋੜ ਕੋਈ ਨਹੀਂ। ਜਿਹੜੇ ਬੱਚੇ ਨੇ ਉੱਥੇ ਮੇਰੇ ਘਰ ਦੇ ਵਿੱਚ ਰਹਿੰਦੇ ਨੇ, 22-23 ਬੱਚੇ ਨੇ ਜੀ, ਕਿਉਂਕਿ ਉਹਨਾਂ ਨੂੰ ਲੱਗਦਾ ਵੀ ਇਹ ਘਰ ਸਸਤਾ। ਉਹਨਾਂ ਤੋਂ ਜਿਹੜੇ ਆਮ ਬੇਸਮੈਂਟਾਂ ਨੇ ਉੱਥੇ 800-800, 900-900, 1000, 1500 ਡਾਲਰ ਨੂੰ ਮਿਲਦੀ ਹੈ। ਅਸੀਂ ਇੱਕ ਬੱਚੇ ਨੂੰ ਉੱਥੇ $200 'ਚ ਰੱਖੀ ਜਾਂਦੇ ਵੀ ਚੱਲ ਕੋਈ ਨਹੀਂ, ਸਾਡਾ 5000 ਆਉਂਦਾ, ਮੇਰੀ ਕਿਸ਼ਤ 5000 6200 ਰੁਪਈਆ ਚੱਲੀ ਜਾਣ ਦਿਓ।
ਠੀਕ ਹੈ।
$6200 ਚੋਂ $1200 ਮੈਂ ਇੱਥੋਂ ਭੇਜ ਦਿੰਦਾ ਜੀ।
ਠੀਕ ਹੈ।
ਘੱਟੋ ਘੱਟ 5000 'ਚ ਮੈਂ 25 ਬੱਚੇ ਤਾਂ ਸਾਂਭੀ ਬੈਠਾ ਨਾ, ਜਿਹੜੇ ਇੱਥੋਂ ਮੈਨੂੰ ਜਾਣ ਪਛਾਣ ਵਾਲੇ ਨੇ, ਕੋਈ ਕਹਿੰਦਾ ਨੇ ਯਾਰ ਸਾਡੇ ਬੱਚੇ ਨੇ ਉੱਥੇ ਜਾਣਾ, ਉਹਦਾ ਕੋਈ ਹੈਲਪ, ਉਹਦੀ ਵੀ ਹੈਲਪ ਕਰਦੇ ਆ ਜੀ ਜਿੰਨੀ ਹੁੰਦੀ ਹੈ।
ਹਾਂ। ਹੂੰ। ਜੀ।
ਮਤਲਬ ਸਾਡੇ ਉੱਧਰ ਮੇਰੇ ਸਿਸਟਰ ਨੇ, ਮੇਰੇ ਭਾਜੀ ਨੇ, ਪ੍ਰਾਹੁਣਾ ਸਾਹਿਬ ਨੇ, ਉਹ ਸਾਂਭਦੇ ਨੇ ਸਾਰਾ ਉੱਧਰ ਸਿਸਟਮ।
ਜੀ। ਜੀ।
ਉਹ ਵੀ ਪੁਲਿਸ 'ਚ ਨੇ, ਮੇਰੇ ਜਿਹੜੇ ਸਾਡੇ ਮੇਰੇ ਜਵਾਈ ਨੇ ਸਾਡੇ ਘਰ ਦੇ ਜੀਜਾ ਜੀ ਮੇਰੇ, ਉਹ ਪੁਲਿਸ 'ਚ ਨੇ।
ਠੀਕ ਹੈ। ਜੀ।
ਮੇਰੀ ਸਿਸਟਰ ਆ ਉਹ ਡੈਂਟਲ ਦੀ ਹੈਗੀ ਆ ਅਤੇ ਆਪਣਾ ਐਸੋਸੀਏਸ਼ਨ ਦੀ ਚੋਣ ਵੀ ਜਿੱਤੇ ਨੇ, ਉਹ VOTING 'ਚ ਵੀ ਖੜ੍ਹੇ ਹੋਏ ਸੀ।
ਠੀਕ ਹੈ। ਜੀ। ਜੀ।
ਮਤਲਬ ਉਹ ਲੋਕ ਨੇ ਉੱਧਰ ਵੀ ਜਿਹੜੇ ਡਿਵੈਲਪ ਹੋ ਗਏ ਨੇ ਉਹ ਖੁਸ਼ ਨੇ, ਪਰ ਜਿਹੜੀ ਡਿਵੈਲਪ ਦੇ ਵਿਚਾਲੇ ਲਾਈਫ ਆ, ਇੱਕ ਲਾਈਫ ਲੰਘਦੀ ਆ ਉੱਥੇ।
ਠੀਕ ਹੈ। ਅੱਛਾ।
ਜਿਹੜੇ ਬੱਚੇ ਨੇ ਉਹ ਠੀਕ ਨੇ, ਉਹ ਆਪਣੇ ਉਸ ਸੱਭਿਆਚਾਰ 'ਚ ਢਲ ਜਾਂਦੇ ਨੇ।
ਹੂੰ। ਜੀ।
ਉਹ ਤੁਸੀਂ ਖੁਸ਼ ਨਹੀਂ ਉਹਨਾਂ ਤੋਂ ਵੀ ਉਹ ਸੱਭਿਆਚਾਰ 'ਚ ਢਲ ਗਏ।
ਜੀ।
ਤੁਸੀਂ ਇਸੇ 'ਚ ਖੁਸ਼ ਹੋ ਵੀ ਮੇਰਾ ਇੰਡੀਆ, ਜਿਵੇਂ ਮੈਂ ਆਪਣੇ ਮਾਂ ਬਾਪ ਦੀ ਇੱਜ਼ਤ ਕਰਦਾ ਸੀ ਇਹ ਵੀ ਕਰਨ, ਪਰ ਤੁਸੀਂ ਇਹ ਐਕਸਪੈਕਟ ਨਾ ਕਰੋ।
ਹਾਂ। ਜੀ।
ਜੇ ਤੁਸੀਂ ਇਹ ਐਕਸਪੈਕਟ ਕਰਨਾ ਆ ਜਾਂ ਤੁਸੀਂ ਚਾਹੁੰਦੇ ਹੋ ਵੀ ਤੁਹਾਡੇ ਸੱਭਿਆਚਾਰ 'ਚ ਬੱਚੇ ਰਹਿਣ, then ਫਿਰ ਤੁਹਾਨੂੰ ਕਿਤੇ ਨਾ ਕਿਤੇ ਇੰਡੀਆ ਨਾਲ ਮਤਲਬ ਰਾਬਤਾ ਰੱਖਣਾ ਪਊਗਾ।
ਹਾਂ। ਹੂੰ। ਹੂੰ। ਜੀ।
ਤੁਸੀਂ 6 ਮਹੀਨੇ ਉਰੇ ਰਹੋ, ਉੱਧਰ ਰਹੋ 6 ਮਹੀਨੇ, ਕੋਈ ਦਿੱਕਤ ਨਹੀਂ ਹੈਗੀ, ਤੁਸੀਂ ਜਾਓ, ਪਰ ਘੱਟੋ ਘੱਟ ਪੰਜਾਬ ਨੂੰ ਨਾ ਸਾਂਭੋ ਨਾ।
ਜੀ। ਜੀ। ਜੀ।
ਜਿਹੜੇ ਤੁਸੀਂ ਹਜ਼ਾਰਾਂ ਟ੍ਰੇਲਰ ਨੇ ਇੱਕ ਇੱਕ ਬੰਦੇ ਕੋਲੇ, 600-600, 500-500 ਟ੍ਰੇਲਰ ਆ, ਤੁਸੀਂ ਕਿਉਂ ਨਹੀਂ ਉੱਥੇ ਘਰ ਬਣਾਉਂਦੇ?
ਹਾਂ।
ਸਾਡੇ ਬੱਚਿਆਂ ਨੂੰ ਕਿਉਂ ਤੰਗ ਹੋਣਾ ਪੈਂਦਾ?
ਜੀ।
ਘਰ ਬਣਾਓ, ਉਹਨਾਂ ਨੂੰ ਹੈਲਪ ਕਰੋ ਉਹਨਾਂ ਦੀ। $200-200 ਤੁਹਾਡਾ ਖਰਚਾ ਆਉਂਦਾ, ਉਹਦੇ 'ਤੇ ਰੱਖ ਲਓ ਉਹਨੂੰ, ਕੀ ਪ੍ਰੋਬਲਮ ਆਉਂਦੀ ਹੈ?
ਜੀ। ਜੀ।
ਉਹ ਵੀ ਤੁਸੀਂ ਘਰ ਕਿਰਾਏ 'ਤੇ ਹੀ ਦਿੰਦੇ ਹੋ, $500 'ਤੇ ਦਿੰਦੇ ਹੋ, ਤੁਹਾਡੀ ਕਿਸ਼ਤ 200 ਨਾਲ ਪੂਰੀ ਹੁੰਦੀ ਹੈ, ਕਿਉਂ ਨਹੀਂ ਦਿੰਦੇ?
ਹਾਂ।
ਪ੍ਰਾਪਰਟੀ ਤਾਂ ਤੁਹਾਡੀ ਬਣੀ ਰਹੀ ਹੈ ਜੀ, $200 'ਤੇ ਤੁਸੀਂ ਦਿਓ, ਕਿਉਂ ਨਹੀਂ ਦਿੰਦੇ?
ਜੀ।
ਕਿਉਂਕਿ ਲੋਕ ਮਟੀਰੀਅਲਿਸਟਿਕ ਹੋ ਗਏ ਜੀ।
ਹੂੰ।
ਮਿਹਨਤ ਨਾਲ ਬਣਾਇਆ ਹੋਇਆ ਪੈਸਾ ਹੁੰਦਾ, ਚਾਹੁੰਦੇ ਨੇ ਇਹਨੂੰ ਹੋਰ ਡਿਵੈਲਪ ਕਰੀਏ, ਕਿਉਂਕਿ ਬੱਚਿਆਂ ਨੇ ਫੇਰ ਨਹੀਂ ਪੁੱਛਣਾ ਉਹਨੂੰ।
ਹੂੰ। ਠੀਕ ਹੈ।
ਜੇ ਤੁਸੀਂ ਘਰ ਬਣਾ ਲਏ, 4 ਬਣਾ ਲਏ, 5 ਬਣਾ ਲਏ, ਤੁਹਾਡੇ ਬੱਚਿਆਂ ਨੇ ਤਾਂ ਤੁਹਾਨੂੰ ਫੇਰ ਨਹੀਂ ਪੁੱਛਣਾ।
ਜੀ।
ਬੜਾ ਵਧੀਆ ਇੱਕ ਉੱਥੇ ਮਤਲਬ ਜਦੋਂ ਜਾਈਦਾ ਸੀ ਉੱਥੇ ਕਹਿੰਦੇ ਨੇ ਹੂ ਕੇਅਰਸ,
ਹੂੰ।
ਬੱਚੇ ਤੁਹਾਡੇ ਜਦੀ ਕਹਿੰਦੇ ਨੇ ਹੂ ਕੇਅਰਸ। ਤੁਸੀਂ ਕਹਿੰਦੇ ਪੁੱਤ ਮੇਰੀ ਉੱਥੇ 30 ਕਿੱਲੇ ਜ਼ਮੀਨ ਆ, ਮੇਰੀ 40 ਕਿੱਲੇ ਜ਼ਮੀਨ ਆ, ਪੁੱਤ ਮੇਰੇ ਕੋਲ 10 ਕਿੱਲੇ ਜ਼ਮੀਨ ਆ, ਉਹਨੂੰ ਮੈਂ ਵੇਚ ਕੇ ਆਵਾਂ, ਇੱਥੇ ਤੁਹਾਨੂੰ ਦੋ ਘਰ ਲੈ ਸਕਦਾ। ਉਹ ਕਹਿੰਦੇ ਨੇ ਹੂ ਕੇਅਰਸ ਡੈਡੀ, ਮੈਨੂੰ ਤਾਂ ਲੋੜ ਨਹੀਂ, ਮੈਂ ਇੱਥੇ ਪੜ੍ਹ ਲਿਆ, thank you ਤੁਹਾਡਾ, ਤੂੰ ਮੈਨੂੰ ਪੜ੍ਹਾਤਾ, ਬਸ ਹੁਣ ਮੇਰੀ ਤੁਹਾਡੇ ਨਾਲ ਕੋਈ ਹੈਲਪ ਦੀ ਲੋੜ ਨਹੀਂ, ਤੁਸੀਂ ਆਪਣੀ ਜ਼ਮੀਨ ਜਿਹਨੂੰ ਦੇਣੀ ਆ ਦੇ ਦਿਓ। ਬੱਚੇ ਉੱਥੇ ਦੇ ਕਹਿੰਦੇ ਨੇ ਵੀ ਤੁਸੀਂ ਜ਼ਮੀਨ ਜਿਹਨੂੰ ਮਰਜ਼ੀ ਦੇ ਦਿਓ, ਜਿਹਨੂੰ ਮਰਜ਼ੀ ਤੁਸੀਂ ਦਾਨ ਕਰ ਦਿਓ, ਪਰ ਜਿਹੜੀ ਆਪਾਂ ਮਿਹਨਤ ਕਰਕੇ ਇੱਧਰ ਬਣਾਈ ਹੁੰਦੀ ਆ, ਉਹਨੂੰ ਦਾਨ ਕਰਨ ਦੀ ਹਿੰਮਤ ਨਹੀਂ ਪੈਂਦੀ। ਜਿਹੜਾ ਕਹਿੰਦੇ ਨੇ ਵੀ ਇੱਥੇ ਵੀ ਮੈਂ, ਬਹੁਤ ਥੋੜ੍ਹੇ ਲੋਕ ਨੇ ਹੈਗੇ, ਕਈ ਪਿੰਡਾਂ 'ਚ ਬਥੇਰੇ ਲੋਕ ਨੇ ਜਿਹੜੇ ਮਤਲਬ ਹੈਲਪ ਕਰਦੇ ਨੇ ਲੋਕਾਂ ਦੀ, ਬਹੁਤ ਵੱਡੇ ਪੱਧਰ 'ਤੇ ਵੀ ਕਰਦੇ ਨੇ। ਜ਼ਮੀਨਾਂ ਪਿੰਡਾਂ 'ਚ ਲੋਕਾਂ ਨੇ ਹੋਸਪਿਟਲਾਂ ਨੂੰ ਦੇ ਤੀਆਂ, ਗੁਰਦੁਆਰਾ ਸਾਹਿਬ ਨੂੰ ਦੇ ਤੀਆਂ, ਸਕੂਲਾਂ ਨੂੰ ਦੇ ਤੀਆਂ, ਗਰਾਊਂਡ ਬਣਾਉਣ ਨੂੰ ਹੈਗੇ ਵਿੱਚ ਪਿੰਡਾਂ 'ਚ ਬਹੁਤ ਜੀ। ਪਰ ਜ਼ਰੂਰਤ ਹੈ ਇਸ ਚੀਜ਼ ਨੂੰ ਸਾਂਭਣ ਦੀ ਪੰਜਾਬ ਨੂੰ। ਪੰਜਾਬ ਬੜਾ ਵਧੀਆ ਵੈਦਰ ਅਤੇ ਬੜਾ ਵਧੀਆ ਸੂਬਾ ਆ ਸਾਡਾ। ਜੇ NRI ਚਾਹੁਣ, ਜਿੰਨਾ ਕੁ ਹੁਣ ਕਰਦੇ ਨੇ ਉਹਦੇ ਨਾਲ 100 ਗੁਣਾ ਵੀ ਜ਼ਿਆਦਾ ਕਰਨ ਤਾਂ ਵੀ ਉਹ ਸਾਂਭ ਸਕਦੇ ਨੇ। ਪਰ ਉਹਨਾਂ ਨੂੰ ਜ਼ਰੂਰਤ ਆ ਵੀ ਇੰਨਾ ਘੱਟੋ ਘੱਟ ਆਪਣੇ ਮਾਈਂਡ 'ਚ ਇਹ ਲੰਘਾਓ ਵੀ ਯਾਰ ਅਸੀਂ ਥੋੜ੍ਹੇ ਜਿਹਾ ਆਪਦੇ ਵਾਸਤੇ ਕਰ ਲਈਏ, ਥੋੜ੍ਹਾ ਜਿਹਾ ਕਰ ਲਈਏ ਆਪਣੇ ਪੰਜਾਬ ਵਾਸਤੇ। ਤੁਸੀਂ ਆਪਦੀ 100ਵਾਂ ਹਿੱਸਾ ਇਨਕਮ ਦਾ, 1000ਵਾਂ ਹਿੱਸਾ ਇਨਕਮ ਦਾ ਤੁਸੀਂ ਲਾ ਦੇਵੋ ਨਾ ਇੱਥੇ ਪੰਜਾਬ 'ਤੇ, ਤਾਂ ਵੀ ਵਾਧੂ ਆ। ਜੇ ਤੁਸੀਂ $1000 ਕਮਾਉਂਦੇ ਹੋ, $1 ਪੰਜਾਬੀਆਂ ਵਾਸਤੇ ਕੱਢ ਲਓ। ਖੇਡਾਂ 'ਤੇ ਲੋੜ ਨਹੀਂ ਪੈਸਾ ਖਰਾਬ ਕਰਨ ਦੀ। ਥੋੜ੍ਹੇ ਜਿਹੇ ਮੁੱਠੀ ਭਰ ਲੋਕ ਨੇ, ਉਹਨਾਂ ਵਾਸਤੇ ਅਸੀਂ ਹੈਗੇ ਹਾਂ ਇੱਥੇ, ਉਹਨਾਂ ਦੇ ਘਰ ਚਲਾਉਣ। ਤੁਸੀਂ ਸੰਸਥਾਵਾਂ ਬਣਾਓ, ਇੱਧਰੋਂ ਇੱਥੇ ਹੀ ਰਜਿਸਟਰ ਕਰ ਲੈਣ ਕੈਨੇਡਾ 'ਚ। ਗੌਰਮੈਂਟ ਇੱਥੇ ਤੁਹਾਨੂੰ ਹੈਲਪ ਕਰਦੀ ਹੈ, ਤੁਸੀਂ ਕੈਨੇਡਾ 'ਚ ਰਜਿਸਟਰ ਕਰੋ ਆਪਦੀ ਫਰਮ। ਇਹ ਜ਼ਰੂਰੀ ਥੋੜ੍ਹਾ ਵੀ ਤੁਹਾਨੂੰ ਇੱਥੇ ਹੀ ਕਰਨੀ ਪੈਣੀ ਹੈ, ਤੁਸੀਂ ਕੈਨੇਡਾ 'ਚ ਰਜਿਸਟਰ ਕਰੋ, ਉਹਦੇ 'ਤੇ ਇੱਥੇ ਤੁਸੀਂ ਹੋਸਪਿਟਲ ਬਣਾ ਲਓ। ਦੋ ਹੀ ਥਾਵੇਂ ਵਾਲੀਆਂ ਫਰਮਾਂ ਸਾਡੇ ਸਿਸਟਰ ਨੇ ਕਰੀਆਂ ਹੋਈਆਂ ਨੇ ਇੱਥੇ। ਅਸੀਂ ਬੱਚਿਆਂ ਨੂੰ ਸਕੂਲਾਂ ਦੇ ਵਿੱਚੋਂ 8ਵੀਂ 9ਵੀਂ ਦੇ ਵਿੱਚ ਜਿਹੜੇ ਬੱਚੇ ਨੇ, ਮੇਰੀ ਸਿਸਟਰ ਕੈਨੇਡਾ ਬੈਠੀ ਆ, ਉਹ ਇੱਥੇ ਫੀਸ ਭਰਦੀ ਆ ਉਹਨਾਂ ਦੀ, ਮੈਂ ਨਹੀਂ ਭਰਦਾ ਜੀ। ਮੈਂ ਬਹੁਤ ਥੋੜ੍ਹੇ ਇੱਕ ਦੋ ਬੱਚਿਆਂ ਦੀ ਭਰਦਾ, ਜਿੰਨਾ ਕੁ ਮੇਰੇ ਤੋਂ ਹੁੰਦਾ, ਇੱਕ ਦੋ ਬੱਚਿਆਂ ਦੀ। ਸਾਰੇ ਸਾਡੀ ਸੰਸਥਾ ਗ੍ਰੇਟ ਸਮਾਈਲਸ ਦੇ ਨਾਮ 'ਤੇ ਇੱਥੇ ਕਰੀ ਹੋਈ ਹੈ। ਉਹਦੇ 'ਚ ਅਸੀਂ ਕੀ ਕਰਦੇ ਹਾਂ, ਬੱਚਾ ਜਾਂਦੇ ਹਾਂ ਸਕੂਲ ਦੇ ਵਿੱਚ, ਪੰਜਾਬੀ ਸਕੂਲ ਦੇ ਵਿੱਚ 8ਵੀਂ 9ਵੀਂ ਕਲਾਸ ਦੇ ਵਿੱਚ, ਜਿਹੜਾ ਟੌਪ ਮੋਸਟ ਆ, ਚਾਹੇ ਉਹ ਕਿਸੇ ਕਾਸਟ ਨਾਲ ਰਿਲੇਟਡ ਆ, ਚਾਹੇ ਉਹ ਵੈਲ ਆਫ ਆ, ਚਾਹੇ ਨਹੀਂ ਆ, ਅਸੀਂ ਉਹਨੂੰ ਚੂਜ਼ ਕਰਦੇ ਹਾਂ ਜਿਹੜਾ ਗਾਂਹ ਜਾ ਕੇ ਪੜ੍ਹੇ। ਸਾਡੇ ਇਹੋ ਜਿਹੇ ਬੱਚੇ ਨੇ ਜਿਹੜੇ PCS ਦੀ ਟ੍ਰੇਨਿੰਗ ਵੀ ਲੈ ਰਹੇ ਨੇ, IAS ਦੀ ਟ੍ਰੇਨਿੰਗ ਲੈ ਰਹੇ ਨੇ, ਸਾਡੇ ਕੋਲ ਨੇ।
ਅੱਛਾ।
ਸਾਡੀ ਸਿਸਟਰ ਦੀ ਉਧਰ ਸੰਸਥਾ ਬਣਾਈ ਹੋਈ ਆ। ਉਹ ਅਸੀਂ ਬੱਚੇ ਨੂੰ ਪੇਰੈਂਟਸ ਨਾਲ ਮਿਲਾ ਦਿੰਦੇ ਹਾਂ, ਆਪੇ ਫੋਨ 'ਤੇ ਪੁੱਛਦੇ ਨੇ। ਬਸ ਜਿਹੜਾ ਡਰ ਆ ਉੱਧਰਲਾ ਮਨ 'ਚ ਸਾਰਿਆਂ ਦੇ, ਉਸ ਚੀਜ਼ ਨੂੰ ਮੈਂ ਚੇਂਜ ਕਰਦਾ ਵੀ ਉੱਧਰਲੇ ਪੈਸੇ ਭੇਜਦੇ ਨੇ ਉਰੇ, ਪਰਿਵਾਰ ਆਪਦੇ 'ਤੇ ਖਰਚ ਲੈਂਦਾ, ਕਿਸੇ ਘਰ ਪਾ ਲਿਆ, ਕਿਸੇ ਨੇ ਕੁਛ ਕਰ ਲਿਆ, ਕਿਸੇ ਨੇ ਕੁਛ ਕਰ ਲਿਆ, ਪੇ ਨਹੀਂ ਕਰਦੇ। ਉਹ ਪੇ ਜਿਹੜਾ ਕਰਨਾ ਉਹ ਸਾਡੀ ਜ਼ਿੰਮੇਵਾਰੀ ਹੈ। ਤੁਸੀਂ ਫੀਸ ਭੇਜ ਦਿਓ ਬੱਚੇ ਦੀ, ਅਸੀਂ ਜਿਹੜੇ ਸਕੂਲ 'ਚ ਕਹੋਗੇ ਉੱਥੇ ਜਾ ਕੇ ਫੀਸ ਜਮ੍ਹਾਂ ਕਰਾ ਆਵਾਂਗੇ ਜੀ। ਤੁਹਾਨੂੰ ਇਹ ਡਰ ਨਾ ਹੋਵੇ ਵੀ ਤੁਹਾਡੇ ਬੱਚੇ ਨੂੰ ਤੁਸੀਂ ਪੈਸੇ ਭੇਜੇ ਨੇ, ਉਹ ਕਿਤੇ ਹੋਰ ਖਰਚ ਹੋਵੇ।
ਜੁੜੋ ਆਪਦੇ ਪਿੰਡ ਦੇ ਵਿੱਚ ਇੱਕ ਬੰਦਾ ਲੱਭੋ ਜਿਹੜਾ ਤੁਹਾਨੂੰ ਲੱਗਦਾ ਵੀ ਹਾਂ ਇਮਾਨਦਾਰੀ ਨਾਲ ਸਕੂਲ 'ਚ ਪੈਸੇ ਜਮ੍ਹਾਂ ਕਰਾ ਕੇ ਆਊਗਾ, ਪੜ੍ਹਾਓ ਉਹਨਾਂ ਨੂੰ, ਕੋਈ ਦਿੱਕਤ ਨਹੀਂ ਹੈਗੀ। ਇੱਥੇ ਵੀ ਅਫਸਰ ਬਣਨਗੇ, ਕਿਉਂ ਨਹੀਂ ਬਣਦੇ ਪੰਜਾਬ ਦੇ ਲੋਕ ਅਫਸਰ? ਕਿਉਂਕਿ ਆਪਾਂ ਪੜ੍ਹਨ ਦਾ ਮੌਕਾ ਹੀ ਨਹੀਂ ਦਿੰਦੇ। ਆਪਾਂ ਪਲੱਸ 2 ਤੋਂ ਬਾਅਦ ਹੀ ਕਹਿੰਦੇ ਵੀ ਚਲੋ ਬਾਹਰ ਨੂੰ। ਉਹਨਾਂ ਨੂੰ ਪੜ੍ਹਨ ਦਾ ਮੌਕਾ ਦਿਓ, ਘੱਟੋ ਘੱਟ BA ਕਰਨ, BSc ਕਰਨ, ਕੁਛ ਵੀ ਕਰਨ, ਪ੍ਰੋਫੈਸ਼ਨਲ 'ਚ ਜਾਣ, ਉਦੋਂ ਬਾਅਦ ਚਲੇ ਜਾਣ ਕੈਨੇਡਾ ਜਾਣਾ, ਫਿਰ ਵੀ ਕੀ ਦਿੱਕਤ ਆ? ਜਦੋਂ ਤੁਸੀਂ ਇੱਥੇ ਮੌਕਾ ਦੇਵੋਗੇ, ਕਿਤੇ ਨਾ ਕਿਤੇ ਜਾ ਕੇ ਉਹਨਾਂ ਦੇ ਮਨ 'ਚ ਹੋਊਗਾ ਵੀ ਯਾਰ ਮੈਂ ਇੱਥੇ ਹੀ ਬਹੁਤ ਕੁਛ ਕਰ ਸਕਦਾ, ਇੱਥੇ ਹੀ ਆਫੀਸਰ ਕਿੱਡੇ ਕਿੱਡੇ ਬੈਠੇ ਨੇ ਜੀ।